nitnem ਦੇ ਨਾਲ ਆਪਣੇ ਆਪ ਮੇਰੇ ਮੁਖੋਂ ਤੇ ਮੇਰੇ ਹਿਰਦੇ ਦੇ ਵਿੱਚੋਂ ਵਾਹਿਗੁਰੂ ਦਾ ਜਾਪ ਝਰਨਾ ਬਣ ਕੇ ਚੱਲੇਗਾ ਹੀ।
ਗੁਰਬਾਣੀ ਅਤੇ ਨਾਮ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਭੇਦ ਹੈ ਜਾਂ ਇੱਕੋ ਹੀ ਹੈ? ਇਹ ਬੜੇ ਕਈ ਵਾਰੀ ਸਾਡੇ ਸਟੂਡੈਂਟ ਵੀ ਕੁਐਸਚਨ ਕਰਦੇ ਨੇ ਕਿ ਤੁਸੀਂ ਇਹਨਾਂ ਬਾਰੇ ਜ਼ਰੂਰ।
ਮੈਂ ਇਹਦੇ ਬਾਰੇ ਇੱਕ ਪੂਰਾ ਲੈਕਚਰ ਅਮਰੀਕਾ ਦੀ ਵੈਬੀਨਾਰ ਤੇ ਦਿੱਤਾ ਹੋਇਆ, ਹੋਰ ਜਗ੍ਹਾ ਵੀ ਬੜੀ ਹੈ, ਪਰ ਮੈਂ ਤੁਸੀਂ ਪੁੱਛਿਆ, ਮੈਂ ਬਰੀਫਲੀ ਤੁਹਾਨੂੰ ਦੱਸ ਦੇਣਾ।
ਹਾਂਜੀ।
ਨਾਮ ਰੱਬ ਦੇ ਨਾਲ ਜੁੜਨ ਦੀ ਅਵਸਥਾ ਹੈ। ਜਿਤਨਾ ਨੇੜੇ ਤੋਂ ਨੇੜੇ ਜੁੜਾਂਗੇ, ਉਹ ਨਾਮ ਹੈ। ਜਦੋਂ ਮੈਨੂੰ ਰੱਬ ਦੇ ਨਾਲ ਇੱਕ ਮਿੱਕਤਾ ਹੋ ਜਾਂਦੀ ਹੈ, ਜਦੋਂ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨ, ਉਹ ਸੰਪੂਰਨਤਾ ਦੀ ਹੈ, ਉਹ ਬ੍ਰਹਮ ਗਿਆਨ ਦੀ ਅਵਸਥਾ ਹੈ। ਵਾਹਿਗੁਰੂ ਮਿਹਰ ਕਰੇ ਸਾਨੂੰ ਸਾਰਿਆਂ ਨੂੰ। ਜੀਵਨ ਦਾ ਮਨੋਰਥ ਇਹੀ ਹੈ ਕਿ ਅਸੀਂ ਇਹ ਬਣਨਾ ਹੈ ਤੇ ਇਹ ਕਰਨਾ ਹੈ। ਲੇਕਿਨ ਉਸ ਤੋਂ ਪਹਿਲੇ ਕਿੱਥੋਂ ਲੱਗੇ ਹਾਂ, ਇਸ ਤੇ ਕਦੀ ਵੀ ਔਖ ਨਹੀਂ ਮਹਿਸੂਸ ਕਰਨਾ ਚਾਹੀਦਾ। ਇਹ ਕਿੰਤੂ ਪਰੰਤੂ ਕਿ ਕੀ ਪਾਠ ਕਰਨਾ ਜ਼ਰੂਰੀ ਹੈ, ਕਿ ਨਾਮ ਜਪਣਾ ਜ਼ਰੂਰੀ ਹੈ, ਕਿ kirtan ਸੁਣਨਾ ਜ਼ਰੂਰੀ ਹੈ, ਸੱਚ ਬੋਲਣਾ ਜ਼ਰੂਰੀ ਹੈ, ਸਾਰਾ ਕੁਝ ਹੀ ਜ਼ਰੂਰੀ ਹੈ। ਮੈਂ ਕਿੱਥੇ ਕਿਹੜੀ ਜਗ੍ਹਾ ਹੱਥ ਪਾਇਆ, ਇਹ ਮੇਰੇ ਹੱਥ ਹੈ, ਮੇਰੀ ਸਰਕਮਸਟੈਂਸ ਮਿਲਿਆ। ਲੇਕਿਨ ਅਲਟੀਮੇਟਲੀ ਸਿੱਖ ਉਹ ਹੈ ਜਿਹੜਾ ਨਿਤਨੇਮੀ ਹੈ, ਕੇਸਾਧਾਰੀ ਹੈ, ਪੰਜ ਕਕਾਰੀ ਹੈ, ਸੱਚਾ ਹੈ, ਸੁੱਚਾ ਜੀਵਨ ਰੱਖਦਾ ਹੈ, ਬੇਈਮਾਨ ਨਹੀਂ ਹੈ, ਕਰਪਟ ਨਹੀਂ ਹੈ, ਸਿੱਖੀ ਤੇ ਸੰਪੂਰਨ ਹੈ ਤੇ ਸਿੱਖੀ ਦੀ ਸੰਪੂਰਨਤਾ ਨੂੰ ਕਾਇਮ ਰੱਖਣ ਲਈ ਆਪਣਾ ਸਾਰਾ ਕੁਝ ਵਾਰਨ ਲਈ ਤਿਆਰ ਹੈ।
ਵਾਹ।
ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਸੀ, ਜੇ ਉਹਨੇ ਤਾਰ ਲਿਆ, ਜੇ ਤਾਰੂ ਸਿੰਘ ਨੇ ਤਾਰ ਲਿਆ, ਅਸੀਂ ਜਿਹੜੇ ਸਿਰਫ ਸੋਫਿਆਂ ਤੇ ਕਾਰਾਂ ਵਾਲੇ ਆ, ਉਹਨਾਂ ਨੂੰ ਤਕਲੀਫ ਮਹਿਸੂਸ ਕਰੀਏ, ਇਹ ਸਾਡੀ ਗਲਤੀ ਹੈ, ਇਹ ਸਾਡੀ ਕਮਜ਼ੋਰੀ ਹੈ। ਸੋ ਨਾਮ ਦੇ ਉੱਤੇ ਤੁਰੇ ਰਹਿਣਾ, ਆਪਣਾ nitnem ਤੋਂ ਕਦੀ ਨਹੀਂ ਹਟਣਾ। ਵਾਹਿਗੁਰੂ ਵਾਹਿਗੁਰੂ ਸਿਮਰਨ ਵੀ ਰੱਬ ਦੀ ਕਨੈਕਟੀਵਿਟੀ ਹੈ, ਲੇਕਿਨ ਇਹ ਗੁਰਬਾਣੀ ਦੀ ਰਿਪਲੇਸਮੈਂਟ ਨਹੀਂ ਹੋ ਸਕਦੀ।
ਹਾਂਜੀ।
ਕਿਉਂਕਿ ਗੁਰੂ ਨੇ ਬੜੇ ਸਪਸ਼ਟ ਰੂਪਾਂ ਵਿੱਚ ਸਾਨੂੰ ਰਹਿਤਨਾਮਿਆਂ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਪ੍ਰਾਰੰਭ nitnem ਤੋਂ ਹੁੰਦਾ ਹੈ। ਜਪਜੀ ਸਾਹਿਬ ਹੈ, ਰਹਿਰਾਸ ਸਾਹਿਬ ਹੈ, ਸੋਹਿਲਾ ਸਾਹਿਬ ਹੈ, ਇਹ ਬਾਣੀਆਂ ਪਹਿਲੇ ਹਨ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗਾਂ ਦੀ ਬਾਣੀ ਬਾਅਦ ਵਿੱਚ ਸ਼ੁਰੂ ਹੁੰਦੀ ਹੈ ਸ੍ਰੀ ਰਾਗ ਤੋਂ। ਇਹਦਾ ਮਤਲਬ ਹੈ nitnem ਅਤ ਜ਼ਰੂਰੀ ਹੈ। nitnem ਦੇ ਨਾਲ ਆਪਣੇ ਆਪ ਮੇਰੇ ਮੁਖੋਂ ਤੇ ਮੇਰੇ ਹਿਰਦੇ ਦੇ ਵਿੱਚੋਂ ਵਾਹਿਗੁਰੂ ਦਾ ਜਾਪ ਝਰਨਾ ਬਣ ਕੇ ਚੱਲੇਗਾ ਹੀ। ਇਹ ਸੋਚਣਾ ਕਿ ਮੈਂ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਮਿਲ ਜਾਵਾਂਗਾ, ਉਹ ਗਲਤ ਹੋਏਗਾ। ਵਾਹਿਗੁਰੂ ਆਪੇ ਆਏਗਾ। ਮੈਂ nitnem ਤੇ ਗੁਰੂ ਅੱਗੇ ਸ਼ਰਨ ਦੇਣੀ ਹੈ, ਸੀਸ ਨਿਵਾਣਾ ਹੈ, ਗੁਰੂ ਦਾ ਹੁਕਮ ਮੰਨੀ ਜਾਣਾ ਹੈ। ਮੈਂ ਤੇ ਸੁਣਿਆ ਹੋਇਆ ਕਿ baba deep singh ji ਸਿਰਫ ਜਪਜੀ ਸਾਹਿਬ ਕਰਦੇ ਸਨ ਤੇ ਸਾਰਾ ਦਿਨ ਚੌਵੀ ਘੰਟੇ ਜਪਜੀ ਸਾਹਿਬ। ਮੈਂ ਕਿਤੇ ਸੁਣਿਆ ਕਿ ਉਹਨਾਂ ਨੇ ਸੌ ਸਾਹਿਬ ਪਾਠ ਜਾਂ ਸਵਾ ਸੌ ਪਾਠ ਰੋਜ਼ ਕਰਦੇ ਸਨ। ਉਹਦੇ ਵਿੱਚ ਵਾਹਿਗੁਰੂ ਕਿੱਥੇ ਆਇਆ? ਇਹਦਾ ਮਤਲਬ ਇਹ ਹੈ ਕਿ ਪਾਠ ਇਟਸੈਲਫ ਵਾਹਿਗੁਰੂ ਹੀ ਬਣ ਜਾਂਦਾ ਹੈ। ਵਾਹਿਗੁਰੂ ਭਾਵਨਾ ਮੇਰੇ ਅੰਦਰ ਚੱਲ ਜਾਂਦੀ ਹੈ, ਵਾਹਿਗੁਰੂ ਦਾ ਰਸ ਮੇਰੇ ਅੰਦਰ ਪੈ ਜਾਂਦਾ ਹੈ। ਸੋ ਕਦੀ ਵੀ ਇਹ ਸੋਚ ਕੇ ਨਹੀਂ ਕਰਨਾ ਕਿ naamsimran ਦਾ ਜਾਪ ਤੇ nitnem ਵੱਖਰੀਆਂ ਚੀਜ਼ਾਂ ਨੇ, ਦੋਨੋਂ ਜ਼ਰੂਰੀ ਨੇ। ਪਹਿਲ nitnem ਦੀ ਹੈ। nitnem ਦੇ ਵਿੱਚੋਂ ਵਾਹਿਗੁਰੂ ਦਾ ਰਸ ਤੇ ਵਾਹਿਗੁਰੂ ਦਾ ਜਸ ਤੇ ਵਾਹਿਗੁਰੂ ਦਾ ਨਾਮ ਆਪਣੇ ਆਪ ਉਤਪੰਨ ਹੋਏਗਾ, ਇਹ ਮੈਨੂੰ ਯਕੀਨ ਹੈ ਤੇ ਮੇਰੇ ਆਪਣੇ ਉੱਤੇ ਨਿਭਾਇਆ ਹੋਇਆ ਹੈ। ਐਸੀ ਕੋਈ ਪਲ ਨਹੀਂ ਜਿਸ ਵੇਲੇ ਵਾਹਿਗੁਰੂ ਨਾ ਚਿੱਤ ਆਵੇ, ਤੇ ਕਿਉਂ ਨਾ ਆਵੇ। ਜੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ, ਤੋ ਸਾਸ ਸਾਸ ਸਿਮਰੋ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਿਰਫ ਵਾਹਿਗੁਰੂ ਵਾਹਿਗੁਰੂ। ਜਦੋਂ ਮੈਂ ਪਾਠ ਕਰ ਰਿਹਾ ਉਹ ਵੀ ਸਿਮਰਨ ਹੀ ਹੈ, ਉਹ ਵੀ ਵਾਹਿਗੁਰੂ ਦੇ ਨਾਲ ਜੁੜ ਰਿਹਾ। ਜੇ ਮੈਂ ਜਪਜੀ ਸਾਹਿਬ ਕੀਤਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਵਾਹਿਗੁਰੂ ਸਿਮਰਨ ਤੋਂ ਪਰੇ ਹਾਂ, ਮੈਂ ਤੇ ਵਾਹਿਗੁਰੂ ਸਿਮਰਨ ਦੇ ਸੋਮੇ ਨੂੰ ਆਪਣੇ ਅੰਦਰ ਵਸਾ ਰਿਹਾ। ਸੋ ਇਹ ਮੇਰਾ ਨਿੱਜੀ ਵਿਚਾਰ ਹੈ, ਨਿੱਜੀ ਅਨੁਭਵ ਹੈ, ਮੈਂ ਇਸ ਉੱਤੇ ਬੜੀ ਪਰਪੱਕ ਹਾਂ।